ਤੋਕੜ ਗੱਬਣਾ ਦੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ। ਅੱਜ ਤੁਹਾਡੇ ਵਾਸਤੇ ਦੋ ਤੋਕੜਾਂ ਗੱਬਣਾ ਲੈ ਕੇ ਆਏ ਆ। ਬੱਚੇ ਵੀ ਬਾਈ ਜੀ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਵੀਰੇ ਬਾਈ ਹੈਪੀ ਦੇ ਘਰੋਂ ਆ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਤੋਕੜ ਗੱਬਣਾ ਦੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ। ਅੱਜ ਤੁਹਾਡੇ ਵਾਸਤੇ ਦੋ ਤੋਕੜਾਂ ਗੱਬਣਾ ਲੈ ਕੇ ਆਏ ਆ। ਬੱਚੇ ਵੀ ਬਾਈ ਜੀ ਆ ਖੜੇ ਆ ਨਾਲ ਤੇ ਚੰਗੇ ਕੱਦ ਕਾਠ ਚ। ਇੱਕ ਆ ਦਰਮਿਆਨੀ ਆ ਗਈ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਝੋਟੀ ਤੇ ਉਹ ਪੂਰੇ ਫੁੱਲ ਵਧੀਆ ਕੱਦ ਦੀ ਆ ਗਈ। ਬਾਈ ਹੈਪੀ, ਕੀ ਡਿਟੇਲ ਆ, ਕੀ ਕੀ ਰੇਟ ਰਹੂਗਾ, ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ। ਪਹਿਲਾਂ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੀ।
62394 ਬਈ, 74995 ਬਈ।
ਹਾਂ,
ਪਿੰਡ ਆਪਣਾ ਬਈ ਜੋਧਪੁਰ ਪਾਖਰ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਈ।
ਠੀਕ ਆ ਜੀ, ਠੀਕ ਆ, ਠੀਕ ਆ। ਇੱਕ ਨੰਬਰ ਵਾਲੀ ਬਾਈ ਕਿੰਨੇ ਟਾਈਮ ਦੀ ਗੱਭਣ ਆ ਤੇ ਹੁਣ ਕਿੰਨਾ ਦੁੱਧ ਆ ਤੇ ਸੱਜਰ ਦਾ ਕਿੰਨਾ ਕੁ ਸੀਗਾ ਇਹਦੇ?
ਇਹਦੇ ਥੱਲੇ 7-8 ਕਿਲੋ ਦੁੱਧ ਆ ਬਈ। ਹਾਂ, ਇਹਨੇ 10 ਕੁ ਲੀਟਰ ਦੁੱਧ ਦਿੱਤਾ, ਪਹਿਲੇ ਸੂਏ ਸੂਈ ਹੋਈ ਆ ਬਈ ਇਹ, ਦੂਜੇ ਸੂਏ ਸੂਗੀ।
ਅੱਛਾ, ਦੂਜੇ ਸੂਏ ਵਾਸਤੇ ਗੱਭਣ
ਹਾਂ, ਇਹਦਾ ਬੱਚਾ ਬਈ ਕੱਟਾ।
ਆਹਾ।
ਹਾਂ, ਤੇ 2 ਮਹੀਨੇ ਦੀ ਗੱਭਣ ਆ ਬਈ ਇਹ।
ਠੀਕ ਆ। ਹੁਣ ਕਿੰਨੇ ਟਾਈਮ? 2 ਮਹੀਨੇ ਗੱਭਣ।
ਹਾਂ, ਮਿਲਦੀ ਦੋਨੇ ਡੰਗ ਬੱਚੇ ਦੀ ਆ ਬਈ।
ਚੈੱਕ ਪਾਸ ਆ ਜਮਾ ਬਾਈ, ਜੇ ਕਿਸੇ ਨੇ ਖਰੀਦਣੀ ਆ ਉਹਦੀ ਚੈੱਕ ਵੀ ਕਰਾ ਸਕਦਾ।
ਹਾਂ ਹਾਂ ਬਈ, ਚੈੱਕ ਕਿਹਦੋਂ ਮਰਜ਼ੀ ਕਰਾ ਕੇ ਲੈ ਜਾ, ਆਪਣੀਆਂ ਚੈੱਕ ਕਰਾਂਗਾ ਹੁਣ ਦੋਨੇ ਬਈ।
ਹੁਣ ਕਿੰਨਾ ਦੁੱਧ ਆ ਮੌਕੇ ਇਹਦੇ?
ਮੌਕੇ ਤੇ 7-8 ਕਿਲੋ ਦੁੱਧ ਹੈਗਾ ਬਈ।
ਦੋਵੇਂ ਟਾਈਮਾਂ ਦਾ ਵਧੀਆ ਮਿਲਦੀਆਂ ਜਮਾ ਠੰਡਾ
ਹਾਂ ਹਾਂ ਹਾਂ, ਠੰਡਗਾ ਬਈ। ਇੱਕ ਅੱਧਾ ਡੰਗ ਤਾਂ ਆ ਕੇ ਬਈ, ਜੇ ਆਪਣੇ ਤੋਂ ਕੋਈ ਲੈ ਗਿਆ, ਇੱਕ ਅੱਧਾ ਡੰਗ ਤਾਂ ਘਰੇ ਜਾ ਕੇ ਕਰ ਵੀ ਸਕਦਾ, ਪਰ ਉਹ ਇਹਨੇ ਕਰਿਆ ਨਹੀਂ ਆ ਕੇ ਬਈ ਜਮਾ ਵੀ।
ਤੇ ਮਾੜੀ ਉਹ। ਠੀਕ ਆ, ਠੀਕ ਆ। ਮਾੜੀ ਜਿਹੀ ਇਹਨੂੰ ਤੋਰ ਦੇ ਬਾਈ ਤੇ ਨਾਲੇ ਬਾਅਦ ਮੁੱਲ ਮੱਲ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਸੱਜਣੋ।
ਦੋਨੇ ਡੰਗ ਹੀ ਵਧੀਆ ਬਈ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਨੰਬਰ 1 ਤੇ ਜਿਹੜੀ ਝੋਟੀ, ਕੱਦ ਦਰਮਿਆਨਾ, ਥਣਾ ਥੁਣਾ ਦੀ ਬਹੁਤ ਸਾਫ ਆ, ਜਮਾ ਮੁੱਠੀ ਵਾਲੇ ਥਣ ਆ ਬਾਈ ਕਹਿੰਦਾ।
ਐ ਬੁੜੀ ਚੋਲੇ ਬੰਦਾ ਚੋਲੇ ਬਈ, ਉੱਪਰਾ ਉੱਪਰਾ ਨਹੀਂ ਮੰਨਦੀ।
ਅੱਛਾ, ਬੰਦਾ ਬੁੜੀ ਬਾਈ ਕਹਿੰਦਾ ਜਿਵੇਂ ਮਰਜ਼ੀ ਚੋਲੇ ਬਾਈ, ਓਪਰਾ ਕੋਈ ਨਹੀਂ ਕਰਦੀ।
ਹਾਂ,
ਤੇ ਝੋਟੀ ਦਾ ਲੇਵਾ ਦੇਖ ਲਓ ਤੁਸੀਂ, ਥਣਾ ਥੁਣਾ ਦੀ ਵੀਰ ਕਹਿੰਦਾ ਜਮਾ ਇੱਕ ਨੰਬਰ ਚੈੱਕ ਕਰਕੇ ਲੈ ਕੇ ਆਏ ਆ।
ਗਿਆ ਵੀ ਫੁਹਾਰਾ ਛਿੱਟਾ ਕੁਛ ਨਹੀਂ ਬਈ ਥਣਾ ਤੇ।
ਥਣਾ ਦੀਆਂ ਸਾਫ ਆ ਵੀ।
ਹਾਂ ਜਮਾ ਬਈ।
ਠੀਕ ਹੈ, ਆਹ ਦੇਖ ਲਓ ਬਾਈ। ਹਾਂ ਬਈ, ਇਹਦਾ ਕੀ ਮੁੱਲ ਰਹੂਗਾ? ਚਾ ਹਾਂ, ਦਰਮਿਆਨੇ ਕੱਦ ਦੀ।
ਕੱਦ ਦਾ ਬਈ ਦਰਮਿਆਨਾ ਹੈਗਾ, ਕੋਈ ਨਾ ਵਿੱਚ ਬਈ ਵੀਡੀਓ ਤੇ। ਹਾਂ ਬਈ, ਇੱਥੇ ਆ ਕੇ ਕਹਿੰਦਾ ਬਈ ਤੁਸੀਂ ਨੇੜੇ ਕਰਕੇ ਪਾਤੀ, ਉਹ ਪਾਤੀ।
ਨਹੀਂ ਨਹੀਂ, ਨੇੜੇ ਆਹ ਦੇਖ ਲਓ ਬਾਈ, ਇਹ ਹੈਗੀ ਆ ਦਰਮਿਆਨੇ ਕੱਦ ਚ।
ਹਾਂ, ਕੱਦ ਦਾ ਬਈ ਦਰਮਿਆਨਾ ਆ ਗਿਆ, ਨਾ ਬਾਹਲੀ ਨਿੱਕਿਆਂ ਚ ਨਾ ਬਾਹਲੀ ਵੱਡਿਆਂ ਚ।
ਬਿਲਕੁਲ ਬਾਈ, ਬਿਲਕੁਲ।
ਹਾਂ, ਤੇ ਉਹ ਲੇਵੇ ਲੂਵੇ ਦੀ ਬਈ ਪੂਰੀ ਸਾਫ ਆ ਗਈ, ਲੇਵੇ ਵਾਲੀ ਝੋਟੀ ਹੈਗੀ।
ਤੇ ਰੇਟ ਕੀ ਰਹੂਗਾ ਇਹਦਾ? ਹਾਂ,
ਤੇ ਮੁੱਲ ਇਹਦਾ ਬਈ ਆਪਾਂ 70,000 ਰੁਪਏ ਕਰਦੇ ਆ।
70 ਕਰਦੇ, ਮਾਨ ਤਾਨ ਕੋਈ
ਹਾਂ, 68,000 ਚ ਮਾਣ ਤਾਨ ਕਰਦੇ ਹਾਂ ਬਈ, ਹੋਊ ਛੋੜ ਛੱਪਾ ਹੀ।
68 ਚੋਂ। ਠੀਕ ਆ, ਠੀਕ ਆ।
ਹਾਂ, ਆਪਾਂ ਮੁੱਲ ਐਵੇਂ।
ਐਵੇਂ ਬਾਈ ਪੁੱਛਾਂ ਮਰੋੜਨ ਵਾਲੇ ਨਾ ਤਾਂ ਆਪਦਾ ਟਾਈਮ ਪਾਸ ਖਰਾਬ ਕਰਿਆ ਕਰੋ ਤੇ ਨਾ ਅਗਲੇ ਦਾ।
ਹਾਂ ਹਾਂ,
ਬਾਈ ਕਹਿੰਦਾ 68 ਚੋਂ ਬਸ ਜਮਾ ਮਾਨ ਤਾਨ ਜਾ ਕਰਾਂਗੇ, 65 ਵਾਲਾ ਵੀ ਨਾ ਫੋਨ ਲਾਵੇ।
ਮਾਣ ਤਾਨ ਕਰ ਦਾਂਗੇ। ਨਾ ਲਾ ਵੀ ਨਾ ਬਈ। ਹਾਂ, ਐਵੇਂ ਕੀ ਫਾਇਦਾ ਬਈ, ਆਪਾਂ ਹੁਣ ਇੱਥੇ 75 ਮੰਗੀ ਜਾ ਅੱਗੇ ਮਗਰੋਂ 60 ਦੀ ਫੜਾ ਦਈਏ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ, ਹਾਂ ਸਹੀ ਆ ਬਾਈ, ਸਹੀ ਆ। ਜਦੋਂ ਦੁੱਧ ਵੀ ਠੀਕ ਆ ਵੀਰੇ।
ਹਾਂ ਹਾਂ,
ਇਹ ਨੰਬਰ 2 ਤੇ ਆ ਗਈ। ਇਹ ਸੱਜਣੋਂ ਚੰਗੇ ਕੱਦ ਕਾਠ ਦੀ ਆ,
ਇਹਦਾ ਬਈ ਪੂਰੀ ਡਬਲ ਝੋਟੀ ਹੈ,
ਪੂਰੀ ਵਧੀਆ ਜੰਮੀ ਪਲੀ ਆ। ਤੇ ਆਹ ਦੇਖ ਲਓ, ਥਣਾ ਥੁਣਾ ਦੀ ਵੀ ਇਹ ਵੀ ਵਧੀਆ ਮਿਲਦੀ ਹੈ ਜਮਾ ਠੰਡੀ।
ਲੇਵੇ ਲੂਵੇ ਦੀ ਸਾਫ ਆ ਬਾਈ, ਜਮਾ ਵਧੀਆ। ਜਮਾ ਵਧੀਆ ਬਾਈ, ਠੰਡੀ ਚਵਾਈ ਚ ਪੋਲੀ ਜਮਾ ਇਹ ਵੀ। ਜਮਾ ਜੱਟ ਬਲਾਏ ਕੰਮ ਬਈ।
ਤਾਜੀ ਤਾਜੀ ਕਿੰਨੇ ਦੁੱਧ ਦੀ ਉੱਟ ਤੇ ਆਈ ਆ?
ਇਹ ਬਾਈ 13 ਕਿੱਲੋ ਹੀ ਤੇ।
ਜਮਾ ਦਿੱਤਾ।
ਹਾਂ ਹਾਂ ਬਾਈ, ਹੁਣ ਵੀ ਇਹਦੇ ਥੱਲੇ ਨਾ ਬਾਈ 8 ਲੀਟਰ ਦੁੱਧ ਸੀਗਾ।
ਠੀਕ ਹੈ। ਅੱਛਾ।
ਥੋੜਾ ਜਿਹਾ ਇਹ ਕੱਲ ਗੱਡੀ ਚ ਆਈ ਕਰਕੇ ਨਾ ਵੀ ਗੱਡੀ ਦੇ ਉੱਤੇ ਪੱਲੀ ਪੁੱਲੀ ਨਹੀਂ ਪਾਈ ਸੀਗੀ ਤੇ ਵੀ ਠੰਡ ਜੀ ਮੰਨ ਗਈ ਤੇ ਟੀਕੇ ਲਵਾਤੇ ਸੀ ਇਹਨੂੰ, ਬੁਖਾਰ ਹੋ ਗਿਆ ਸੀ।
ਠੰਡ ਜੀ ਮੰਨ ਗਈ।
ਉਹ ਡੰਗ ਡੁੰਗ ਇਹਨੇ ਵੀ ਇੱਕ ਨਹੀਂ ਭੰਨਿਆ ਬਾਈ। ਮਿਲਦੀ ਬੱਚੇ ਤੇ ਥੋੜਾ ਦੁੱਧ ਦਾ ਜ਼ਰੂਰ ਘਟ ਗਈ, 6 ਕਿੱਲੋ ਦੁੱਧ ਰਹਿ ਗਿਆ ਹਨਾ।
ਅੱਛਾ ਅੱਛਾ। ਹੁਣ
ਆਈ ਕੱਲ ਆ, ਬਾਕੀ ਹਾਂ ਖਾਂਦੀ ਪੀਂਦੀ ਠੀਕ ਹੈਗੀ, ਇਹੋ ਜਿਹੀ ਗੱਲ ਨਹੀਂ।
ਠੀਕ ਆ, ਠੀਕ ਆ ਬਾਈ।
ਹਾਂ
ਤੇ ਇਹਦਾ ਕੀ ਮੁੱਲ ਰਹੂਗਾ? ਬਾਅਦ ਚ ਤੋਰ ਦਿੰਦੇ ਆ, ਮੁੱਲ ਕਰ ਹੀ ਦੇ।
ਮੁੱਲ ਇਹਦਾ ਬਾਈ 70,000, ਇਹਦਾ ਵੀ 68 ਚ ਮਾਣ ਤਾਣ ਨਹੀਂ ਕਰਾਂਗੇ।
ਇਹਦਾ ਵੀ 70 ਹੀ ਆ ਮੁੱਲ ਸੱਜਣੋ, ਦੋਨਾਂ ਦਾ ਸੇਮ ਆ, ਇੱਕੋ ਜਿਹਾ 70 70 ਵੀ 68 ਚੋਂ ਮਾਨਤਾਨ ਹੋਊ।
ਹਾਂ ਹਾਂ ਬਾਈ, 68 ਚ ਮਾਣ ਤਾਣ ਨਹੀਂ ਹੋਊ ਬਾਈ।
ਸਿੰਘ ਇਹਦੇ ਵੀ ਸੱਜਣੋ ਬਾਡੀ ਬੂਡੀ ਦੇ ਹਿਸਾਬ ਨਾਲ।
ਹਾਂ, ਸੂਆ ਦੂਜਾ ਬਾਈ ਇਹ ਓਰੀਜਨਲ ਆ, ਦੂਜੇ ਸੂਏ ਨੂੰ ਸੂਈ ਹੋਈ ਆ, ਤੀਜੇ ਵਾਸਤੇ ਗੱਭਣ।
ਦੂਜਾ ਸੂਆ ਤੀਜੇ ਵਾਸਤੇ ਗੱਭਣਾ, ਉਹ ਦੂਜੇ ਵਾਸਤੇ ਗੱਭਣਾ,
ਹਾਂ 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 ਬਈ, ਕਈ ਵਾਰੀ ਨਾ ਵੀਡੀਓ ਚ ਸਿੰਗ ਹੀ ਵੱਡਾ ਲੱਗਦਾ ਹੁੰਦਾ, ਸਿੰਗ ਇਹਦਾ ਛੋਟਾ ਵਧੀਆ ਬਈ।
ਆਹ ਦੂਜੇ ਸੂਏ ਵਾਸਤੇ ਗੱਭਣਾ ਫਿਰ।
ਹਾਂ, ਇਹ ਦੂਜੇ ਸੂਏ ਸੂ ਆ, ਤੀਜੇ ਸੂਏ ਸੂ।
ਠੀਕ ਆ, ਇਹਨੂੰ ਵੀ ਤੋਰ ਦੇ ਫਿਰ ਬਾਈ। ਇਹ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਜੇ ਇਸ ਤਰ੍ਹਾਂ ਬਾਈ ਐਡ ਕਰਾਉਣੀ ਹੈ ਵਿਕਾਊ ਪਸ਼ੂ ਦੀ ਤਾਂ ਮੇਰਾ ਵੀਡੀਓ ਦੇ ਹੇਠਾਂ ਨੰਬਰ ਚੱਲੀ ਜਾਂਦਾ, ਤੇ ਇਹ ਵੀ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾ ਦਿੰਦੇ ਆ ਝੋਟੀ। ਠੀਕ ਆ ਵੀਰੇ, ਠੰਡੇ ਪਸ਼ੂ ਦਾ ਪਤਾ ਲੱਗ ਜਾਂਦਾ, ਨਹੀਂ ਤਾਂ ਛਾਲਾਂ ਮਾਰੀ ਜਾਂਦੀਆਂ ਬਗਾਨੇ ਬੰਦੇ ਨੂੰ ਦੇਖ ਕੇ।
ਹਾਂ ਹਾਂ,
ਆਹ ਦੇਖ ਲਓ, ਇਹ ਚੰਗੇ ਕੱਦ ਦੀ ਆ ਗਈ ਬਾਈ, ਪੂਰੇ ਵਧੀਆ ਕੱਦ ਕਾਠ ਦੀ ਆ ਝੋਟੀ। ਬੰਨ ਲਾ ਬਈ ਹੈਪੀ ਇਹਨੂੰ।
ਜੇ ਕੋਈ ਬਈ ਜੋੜਾ ਲਊ ਆਪਾਂ ਉਹ ਹਿਸਾਬ ਨਾਲ ਕਰ।
ਫੇਰ ਉਹ ਜਿਹੇ ਹਿਸਾਬ ਨਾਲ ਜੋੜੇ ਦਾ ਮੁੱਲ ਸੱਜਣੋ ਹੋਰ ਰਿਆਇਤ ਹੋ ਜੂ।
ਹਾਂ
ਬਾਈ ਕਹਿੰਦਾ 68 ਚੋਂ ਫਿਰ ਉਹ ਜਿਹੇ ਹਿਸਾਬ ਨਾਲ ਹੋ ਜੂ।
ਹਾਂ ਵੀ ਮਾੜਾ ਮੋਟਾ ਹੀ ਹੋ ਉਹਦੇ ਚ ਵੀ ਬਈ, ਆਪਾਂ ਬਾਹਲਾ ਨਹੀਂ ਦੇਖਾ ਕੋਈ ਖੁੱਲਾ ਕਿਰਾਇਆ ਕੱਪਾ ਬੰਦੇ ਨੂੰ ਛੱਡਿਆ ਜਾਂਦਾ।
ਹਾਂ ਹਾਂ, ਵੀ ਬਾਹਲਾ ਕਿਤੇ ਕੋਈ ਜਮੇ। ਹਾਂ ਹਾਂ, ਉਹ ਤਾਂ ਠੀਕ ਆ, ਸਹੀ ਹੈ, ਸਹੀ
ਹਾਂ ਵੀ ਫਿਰ ਅਗਲਾ ਕਹੇ ਬਈ ਜਮੀ ਸੰਤ 60 60 ਦੀ ਦੇ ਦੇ।
ਹੈ। ਠੀਕ ਆ, ਠੀਕ ਆ ਬਾਈ। ਇਹ ਬਾਈ ਜੀ ਦੋ ਆ ਗਈਆਂ ਤੋਕੜ ਗੱਬਣਾ, ਕਰ ਲਓ ਚੈੱਕ। ਵੀਡੀਓ ਹੈਗੀ ਆ ਬਾਈ ਜੀ 25 ਜਨਵਰੀ 2025 ਦੀ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ ਸਾਰੇ।
ਇਹਦਾ
ਬੱਚਾ ਬਾਈ ਜੀ ਆ ਇੱਕੋ ਜਿਹੇ ਇਕੱਠੇ ਦਾ।
ਦੋਨੇ ਸੇਮ ਹੀ, ਇੱਕੋ ਜਿਹੇ ਦੋਨੇ ਬਈ। ਹਾਂ।
ਹਾਂ ਠੀਕ ਠੀਕ।